ਸੰਨ 47 ਵਿੱਚ ਮਨਮੋਹਨ ਸਿੰਘ ਨੇ ਮੈਟ੍ਰਿਕ ਦੀ ਪ੍ਰੀਖਿਆ ਦੇਣੀ ਸੀ। ਮਾਰ-ਕਾਟ ਸ਼ੁਰੂ ਹੋ ਚੁੱਕੀ ਸੀ। ਵੰਡ ਦਾ ਵੇਲਾ ਆਉਣ ਵਾਲਾ ਸੀ। ਪੇਪਰ ਮਾਰਚ ਮਹੀਨੇ ਵਿੱਚ ਸਨ ਤੇ ਪੰਜਾਬ ਯੂਨੀਵਰਸਿਟੀ ਲਾਹੌਰ ਨੇ ਇਹ ਪੇਪਰ ਲੈਣੇ ਸਨ। ਇਹ ਸਭ ਦੇ ਵਿੱਚੋਂ ਲੰਘ ਕੇ ਸਕੂਲ ਜਾਂਦੇ ਮਨਮੋਹਨ ਸਿੰਘ ਨੇ ਪੇਪਰ ਦਿੱਤੇ। ਸ਼ਾਇਦ ਨਹੀਂ ਸੀ ਪਤਾ ਕਿ ਇਹਨਾਂ ਇਮਤਿਹਾਨਾਂ ਦਾ ਰਿਜ਼ਲਟ ਕਦੇ ਨਹੀਂ ਆ ਸਕੇਗਾ। ਫਰੰਟੀਅਰ ਸੂਬਾ ਪੰਜਾਬ, ਭਾਰਤ ਇਸ ਤੋਂ ਕਿਤੇ ਵੱਡੇ ਇਮਤਿਹਾਨ ਵਿੱਚੋਂ ਲੰਘ ਰਹੇ ਸਨ। ਮਨਮੋਹਨ ਦਾ ਜੱਦੀ ਘਰ ਗਾਹ, ਰਿਸ਼ਤੇਦਾਰਾਂ ਨਾਲ ਭਰਿਆ ਚੱਕਵਾਲ, ਮੌਜੂਦਾ ਘਰ ਪਿਸ਼ੌਰ, ਸਭ ਨਵੇਂ ਬਣੇ ਪਾਕਿਸਤਾਨ ਵਿੱਚ ਚਲਾ ਗਿਆ। ਪਰਿਵਾਰ ਪਹਿਲਾਂ ਯੂਪੀ ਦੇ ਹਲਦਵਾਨੀ ਗਿਆ ਤੇ ਫਿਰ 1-1.5 ਸਾਲ ਬਾਅਦ ਅੰਮ੍ਰਿਤਸਰ ਆ ਗਿਆ। ਭਾਰਤੀ ਪੰਜਾਬ ਵਿੱਚ 1 ਅਕਤੂਬਰ 1947 ਨੂੰ ਈਸਟ ਪੰਜਾਬ ਯੂਨੀਵਰਸਿਟੀ ਬਣਾ ਦਿੱਤੀ ਗਈ। ਫਰਵਰੀ 1948 ਵਿੱਚ ਦਿੱਲੀ ਵਿੱਚ ਐਗਜ਼ਾਮ ਸੈਂਟਰ ਬਣੇ, ਜਿੱਥੇ ਮਨਮੋਹਨ ਸਿੰਘ ਨੇ ਦੁਬਾਰਾ ਮੈਟ੍ਰਿਕ ਦੇ ਪੇਪਰ ਦਿੱਤੇ। ਕਿਤਾਬਾਂ ਵੀ ਨਹੀਂ ਸਨ, ਪਰ ਮਨਮੋਹਨ ਦਾ ਰਿਜ਼ਲਟ ਜ਼ਬਰਦਸਤ ਰਿਹਾ, 850 ਚੋਂ 694 ਨੰਬਰ।